ਅੱਜ ਹੀ ਪਵਿੱਤਰ ਮਹਾਂਪਰਉਪਕਾਰ ਦਿਵਸ, gurgaddi diwas ਹੈ ਅਤੇ ਅਸੀਂ ਆਪਣੇ ਆਪ ਨੂੰ ਬਹੁਤ ਭਾਗਾਂ ਵਾਲਾ ਸਮਝਦੇ ਹਾਂ ਕਿ ਅੱਜ ਦੇ ਦਿਨ ਸਾਨੂੰ ਬਲੱਡ ਡੋਨੇਸ਼ਨ ਕਰਨ ਦਾ ਮੌਕਾ ਮਿਲਿਆ। ਅਸੀਂ ਬਹੁਤ ਖੁਸ਼ੀ ਮਹਿਸੂਸ ਕਰ ਰਹੇ ਹਾਂ ਕਿ ਅਸੀਂ ਅੱਜ ਮਹਾਂਪਰਉਪਕਾਰ ਵਾਲੇ ਦਿਨ ਬਲੱਡ ਡੋਨੇਸ਼ਨ ਕੀਤਾ ਔਰ ਮੈਂ 32ਵੀਂ ਵਾਰ ਬਲੱਡ ਡੋਨੇਸ਼ਨ ਕਰ ਚੁੱਕਿਆ ਹਾਂ।
ਇਸ ਵੇਲੇ ਅਸੀਂ ਬਾਪੂ ਮੱਘਰ ਜੀ ਬਲੱਡ ਬੈਂਕ ਵਿੱਚ ਮੌਜੂਦ ਹਾਂ ਤੇ ਮੇਰੇ ਪਿੱਛੇ ਤੁਸੀਂ ਤਸਵੀਰਾਂ ਦੇਖ ਰਹੇ ਹੋ, 23 ਸਤੰਬਰ 2020 ਦੀਆਂ ਇਹ ਤਸਵੀਰਾਂ ਨੇ। ਜਿਸ ਤਰ੍ਹਾਂ ਤੁਹਾਨੂੰ ਦੱਸ ਦਈਏ ਕਿ ਅੱਜ ਪੂਜਨੀਕ ਸੰਤ ਡਾਕਟਰ Gurmeet Ram Rahim ਸਿੰਘ ਜੀ ਇੰਸਾਂ ਨੂੰ 1990 ਵਿੱਚ ਪੂਜਨੀਕ ਪਰਮਪਿਤਾ ਸ਼ਾਹ ਸਤਨਾਮ ਜੀ ਵੱਲੋਂ ਗੁਰਗੱਦੀ ਬਖਸ਼ੀ ਗਈ ਸੀ। ਉਸ ਗੁਰਗੱਦੀ ਦਿਹਾੜੇ ਨੂੰ ਇਹ ਸਾਧ ਸੰਗਤ ਦੇ ਜਿਹੜੇ ਤਸਵੀਰਾਂ ਤੁਸੀਂ ਦੇਖ ਰਹੇ ਹੋ, ਹਾਲਾਂਕਿ ਪੈਂਡੇਮਿਕ ਦੇ ਕਾਰਨ ਸੋਸ਼ਲ ਡਿਸਟੈਂਸਿੰਗ ਦਾ ਪੂਰਾ ਖਿਆਲ ਰੱਖਿਆ ਜਾ ਰਿਹਾ ਹੈ। ਇੱਕ ਸੀਟ ਤੋਂ ਬਾਅਦ ਇੱਕ ਖਾਲੀ ਛੱਡ ਕੇ ਦੂਜੇ ਸੀਟ ਤੇ ਡੋਨਰ ਬੈਠ ਰਹੇ ਨੇ। ਇਹ ਡੋਨਰਜ਼ ਲਗਾਤਾਰ ਡੋਨੇਟ ਕਰਦੇ ਰਹੇ, ਹਰ 3 ਮਹੀਨੇ ਬਾਅਦ ਇਹ ਬਲੱਡ ਡੋਨੇਟ ਕਰਦੇ ਨੇ ਤੇ ਕੁਝ ਡੋਨਰ ਸਾਡੇ ਨਾਲ ਵੀ, ਉਹਨਾਂ ਨਾਲ ਗੱਲਬਾਤ ਵੀ ਕਰ ਲੈਂਦੇ ਹਾਂ। ਜੀ ਮੈਡਮ, ਕਿੱਥੋਂ ਆਏ ਹੋ?
ਪੰਜਾਬ, ਨਾਭਾ ਤੋਂ, ਜ਼ਿਲ੍ਹਾ ਪਟਿਆਲਾ।
ਮੈਮ, ਕੀ ਅੱਜ ਦੇ ਦਿਨ ਨੂੰ ਤੁਸੀਂ ਕਿਵੇਂ ਮਨਾਉਂਦੇ ਹੋ?
ਇਸ ਦਿਨ ਦੀ ਖਾਸੀਅਤ ਹੈ, ਇਸ ਦਿਨ ਸ਼ਾਹ ਸਤਨਾਮ ਜੀ ਮਹਾਰਾਜ ਜੀ ਨੇ ਪੂਜਯ ਹਜ਼ੂਰ ਪਿਤਾ ਜੀ ਨੂੰ ਗੁਰਗੱਦੀ ਬਖਸ਼ਿਸ਼ ਕੀਤੀ ਸੀ 23 ਸਤੰਬਰ 1990 ਨੂੰ। ਇਹ ਦਿਨ ਸਾਡੇ ਵਾਸਤੇ ਬਹੁਤ ਹੀ ਪੂਜਨੀਯ ਹੈ, ਕਿਉਂਕਿ ਇਸ ਦਿਨ ਸਾਨੂੰ ਸਾਡੇ ਗੁਰੂ ਮਿਲੇ ਸੀ, ਜੋ ਸਾਨੂੰ ਸਾਡੀ ਜਾਨ ਤੋਂ ਵੀ ਪਿਆਰੇ ਨੇ। ਔਰ ਇਸ ਦਿਨ ਨੂੰ ਅਸੀਂ ਮਾਨਵਤਾ ਭਲਾਈ ਦੇ ਕੰਮ ਕਰਕੇ ਮਨਾਉਂਦੇ ਹਾਂ, ਜੋ ਕਿ ਇਸ ਦੀ ਸ਼ੁਰੂਆਤ ਅਸੀਂ ਬਲੱਡ ਡੋਨੇਸ਼ਨ ਤੋਂ ਕਰਦੇ ਹਾਂ, ਜੋ ਪਿਤਾ ਜੀ ਨੇ ਸਾਨੂੰ ਹੁਕਮ ਦਿੱਤਾ ਕਿ ਤੁਸੀਂ 3 ਮਹੀਨੇ ਬਾਅਦ ਬਲੱਡ ਡੋਨੇਟ ਕਰਨਾ, ਤਾਂ ਕਿ ਕੋਈ ਖੂਨ ਦੀ ਕਮੀ ਕਰਕੇ ਕਿਸੇ ਦੀ ਮੌਤ ਨਾ ਹੋਵੇ। ਅਸੀਂ ਇਸ ਚੀਜ਼ ਨੂੰ ਇਸ ਚੀਜ਼ਾਂ ਲਈ ਨਾਲ ਅਤੇ ਜੋ ਪਿਤਾ ਜੀ ਨੇ 134 ਮਾਨਵਤਾ ਭਲਾਈ ਦੇ ਕੰਮ ਦੱਸੇ ਹੋਏ ਨੇ, ਉਹ ਕਰਦੇ ਹਾਂ।
ਮੈਡਮ, ਕਿਵੇਂ ਵਿਚਾਰ ਕਿੱਦਾਂ ਆਉਂਦੇ ਨੇ, ਕਿਉਂਕਿ ਪੈਂਡੇਮਿਕ ਚੱਲ ਰਹੀ ਹੈ, ਲੋਕ ਤਾਂ ਬਹੁਤ ਜ਼ਿਆਦਾ ਡਰ ਰਹੇ ਹੈ, ਤੁਸੀਂ ਇੰਨੀ ਦੂਰੋਂ ਚੱਲ ਕੇ ਅੱਜ ਵੀ ਇਹ ਸੋਸ਼ਲ ਜਿਹੜੇ ਵਰਕ ਹੈ ਉਹ ਕਰ ਰਹੇ ਹੋ?
ਇਹ ਸਾਨੂੰ ਸਭ ਸਾਰੀ ਸ਼ਿਕਸ਼ਾ ਸਭ ਕੁਝ ਪਿਤਾ ਜੀ ਤੋਂ ਮਿਲਦੀ ਹੈ। ਇਮਿਊਨਿਟੀ ਪਾਵਰ ਸਾਨੂੰ ਸਭ ਪਿਤਾ ਜੀ ਤੋਂ ਮਿਲਦੀ ਹੈ।
ਕੀ ਕਹੋਗੇ ਮੈਮ, ਅੱਜ ਦੇ ਦਿਨ ਨੂੰ ਤੁਸੀਂ ਹੋਰ ਵੀ ਕਾਰਜ ਕਰਕੇ ਮਨਾ ਰਹੇ ਹੋ ਤੇ ਕੀ ਸੰਦੇਸ਼ ਇੱਥੋਂ ਲੈ ਕੇ ਜਾ ਰਹੇ ਹੋ?
ਇੱਥੋਂ ਤਾਂ ਸਾਨੂੰ ਬਹੁਤ ਅੱਛੇ ਸੰਦੇਸ਼ ਮਿਲਦੇ ਨੇ। ਸਾਨੂੰ ਜੀਵਨ ਜੀਣ ਦਾ ਤਰੀਕਾ ਗੁਰੂ ਜੀ ਨੇ ਦੱਸਿਆ ਔਰ ਉਹਨਾਂ ਦੀ ਕਿਰਪਾ ਨਾਲ ਹੀ ਅਸੀਂ ਅੱਜ ਇੱਥੋਂ ਤੱਕ ਪਹੁੰਚੇ। ਅਸੀਂ ਕੁਛ ਵੀ ਨਹੀਂ ਸੀ, ਜ਼ੀਰੋ ਤੋਂ ਸ਼ੁਰੂਆਤ ਸੀ। ਅੱਜ ਪਿਤਾ ਜੀ ਨੇ ਸਭ ਕੁਝ ਬਖਸ਼ਿਸ਼ ਕੀਤਾ ਹੋਇਆ ਔਰ ਅਸੀਂ ਉਹਨਾਂ ਦਾ ਇੰਨਾ ਧੰਨਵਾਦ ਕਰਦੇ, ਜਿੰਨਾ ਵੀ ਧੰਨਵਾਦ ਕਰੀਏ ਨਾ ਥੋੜ੍ਹਾ ਹੈ।
ਮੈਮ, ਆਮ ਲੋਕਾਂ ਨੂੰ ਤੁਸੀਂ ਇੱਕ ਬਹੁਤ ਸ਼ਲਾਘਾਯੋਗ ਕਾਰਜ ਕਰ ਰਹੇ ਹੋ, ਲੋਕਾਂ ਨੂੰ ਕੀ ਸੰਦੇਸ਼ ਦੇ ਰਹੇ ਹੋ? ਖਾਸ ਕਰ ਪੈਂਡੇਮਿਕ ਦੇ ਵਿੱਚ ਵੀ ਖੂਨਦਾਨ ਦੀ ਬਹੁਤ ਜ਼ਰੂਰਤ ਹੈ, ਬਲੱਡ ਖਤਮ ਹੋ ਚੁੱਕੇ ਨੇ ਬਲੱਡ ਬੈਂਕਾਂ ਵਿੱਚ, ਕੀ ਕਹੋਗੇ?
ਅਸੀਂ ਇਹੀ ਕਹਾਂਗੇ ਕਿ ਬਲੱਡ ਡੋਨੇਟ ਕਰਨਾ ਚਾਹੀਦਾ, ਕਿਉਂਕਿ ਪਿਤਾ ਜੀ ਨੇ ਕਿਹਾ ਕਿ 3 ਮਹੀਨੇ ਬਾਅਦ ਬਲੱਡ ਡੋਨੇਟ ਕਰਨ ਤੋਂ 3 ਮਹੀਨੇ ਬਾਅਦ ਬਲੱਡ ਡੋਨੇਟ ਕਰੋ, ਉਸ ਤੋਂ ਬਾਅਦ ਰਿਕਵਰ ਹੋ ਜਾਂਦਾ। ਅੱਜ ਵੀ ਤੁਸੀਂ ਦੇਖੋਗੇ, ਮੈਨੇ ਜਦੋਂ ਖੂਨ ਮੇਰਾ ਟੈਸਟ ਹੋਇਆ ਤਾਂ ਮੇਰਾ 13 ਤੋਂ ਉੱਪਰ ਹੈ ਬਲੱਡ। ਅਸੀਂ 3 ਮਹੀਨੇ ਬਾਅਦ ਮੈਂ ਰੈਗੂਲਰ ਕਰਦੀ ਹਾਂ ਬਲੱਡ ਡੋਨੇਟ, ਉਹਨਾਂ ਦਾ ਓਨਾ ਹੀ ਹੁੰਦਾ, ਬਿਲਕੁਲ ਵੀ ਨਹੀਂ ਘਟਦਾ। ਇਹ ਵਹਿਮ ਹੈ ਕਿ ਆਪਾਂ ਬਲੱਡ ਡੋਨੇਟ ਕਰਨ ਤੋਂ ਬਾਅਦ ਸਾਡਾ ਖੂਨ ਘੱਟ ਜਾਏਗਾ। ਮੈਂ ਸਾਰਿਆਂ ਨੂੰ ਇਹ ਸੰਦੇਸ਼ ਦੇਣਾ ਚਾਹਾਂਗੀ ਕਿ ਆਪਾਂ ਜੇ ਇੱਕ ਬੂੰਦ ਖੂਨ ਦੀ ਸਾਡੇ ਦੇਣ ਨਾਲ ਕਿਸੇ ਦੀ ਜਾਨ ਬਚਦੀ ਹੈ ਤਾਂ ਇਸ ਤੋਂ ਵੱਧ ਕੇ ਕੋਈ ਵੱਡਾ ਦਾਨ ਨਹੀਂ ਹੈ। ਤਾਂ ਸਾਰਿਆਂ ਨੂੰ ਖੂਨਦਾਨ ਕਰਨਾ ਚਾਹੀਦਾ।
ਤਾਂ ਇਹ ਸੀ ਡੇਰਾ ਸ਼ਰਧਾਲੂ ਹੈ ਜਿਨ੍ਹਾਂ ਨੇ ਸਾਫ਼ ਗੱਲਾਂ ਕਹੀਆਂ ਨੇ ਕਿ ਇਹਨਾਂ ਦਾ ਜਿਹੜਾ ਜੋਸ਼ ਹੈ ਔਰ ਜਿਹੜਾ ਉਤਸ਼ਾਹ ਹੈ ਆਪਣੇ ਗੁਰੂ ਦੇ ਪ੍ਰਤੀ ਵਾਕਈ ਸ਼ਲਾਘਾਯੋਗ। ਕੁਝ ਹੋਰ ਡੋਨਰ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਕਿਆ ਨਾਮ ਹੈ ਜੀ, ਕਿੱਥੋਂ ਆਏ?
नेहा रतिया से।
ਨੇਹਾ ਜੀ, ਕੀ ਕਹੋਗੇ ਅੱਜ ਦੇ ਦਿਨ ਨੂੰ ਤੁਸੀਂ ਕਿਵੇਂ ਮਨਾ ਰਹੇ ਹੋ ਤੇ ਇਹ ਜਿਹੜੀ ਮੈਂਟੈਲਿਟੀ ਹੈ ਕਿਵੇਂ ਤੁਹਾਡੇ ਦਿਮਾਗ 'ਚ ਉਤਪੰਨ ਹੋਈ?
आज gurgaddi diwas है और इससे अच्छा दिन ही नहीं है ब्लड डोनेट करने के लिए। और जो भी मैंने जो कुछ भी सीखा है शुरू से, बचपन से, सिर्फ पिता से ही सीखा है।
आज के दिन को किस प्रकार मनाते हैं और क्या यहाँ से आप मन में एक संदेश लेके जा रहे हैं?
जो कुछ भी पिता ने सिखाया है वो सब ब्लड डोनेट करके, लोगों का भला करके और समाज की सेवा करके उसी तरह से आगे बढ़ते रहना सिखाया उन्होंने और वैसे ही चलना चाहती हूँ आज के दिन से।
ਕੁਛ ਹੋਰ ਡੋਨਰ ਸਾਡੇ ਨਾਲ ਗੱਲਬਾਤ ਕਰ ਲੈਂਦੇ। ਸਰ, ਕਿੱਥੋਂ ਆਏ ਹੋ?
ਹਾਂਜੀ, ਅਸੀਂ ਪੰਜਾਬ ਤੋਂ ਆਏ ਹਾਂ, ਜ਼ਿਲ੍ਹਾ ਬਠਿੰਡਾ ਜੀ, ਪਿੰਡ ਢਪਾਲੀ ਹੈ ਜੀ, ਰਾਮਪੁਰਾ ਬਲਾਕ ਹੈ ਜੀ, ਰਾਮਪੁਰਾ ਬਲਾਕ।
ਜੀ।
ਅਤੇ ਅਸੀਂ ਇੱਥੇ ਬਲੱਡ ਡੋਨੇਟ ਕਰਨਾ ਹੈ ਜੀ ਔਰ ਪਿਤਾ ਜੀ ਨੂੰ ਅੱਜ ਦੇ ਦਿਨ ਮਤਲਬ ਵੀ ਗੱਦੀ 'ਤੇ ਮਤਲਬ ਪਿਤਾ ਜੀ ਨੂੰ ਬਿਰਾਜਮਾਨ ਕੀਤਾ ਸਾਧ ਸਤਨਾਮ ਜੀ ਮਹਾਰਾਜ ਜੀ ਨੇ ਇਹਨਾਂ ਨੂੰ, ਉਸ ਖੁਸ਼ੀ ਦੇ ਵਿੱਚ ਅਸੀਂ ਅੱਜ ਪਹੁੰਚੇ ਜੀ, ਸਰ ਦਰਬਾਰ ਦੇ ਵਿੱਚ ਪਹੁੰਚੇ ਹਾਂ। Dera Sacha Sauda ਸਰਸਾ ਹਰਿਆਣਾ ਅੱਜ ਪਹੁੰਚਿਆ ਸੀ ਪੰਜਾਬ ਤੋਂ ਅਤੇ ਸਾਨੂੰ ਬਹੁਤ ਖੁਸ਼ੀ ਅਤੇ ਬਾਕੀ ਸਾਰੇ ਸਾਨੂੰ ਜੀ ਸਤਿਗੁਰ ਨੇ ਐਸਾ ਸਾਡੀ ਜ਼ਿੰਦਗੀ ਨੂੰ ਅੱਜ ਦਿੱਤਾ ਜੀ, ਸਾਨੂੰ 30 ਸਾਲ ਹੋ ਗਏ ਡੇਰਾ ਸੱਚਾ ਸੌਦਾ ਨਾਲ ਜੁੜੇ ਨੂੰ। 1990 ਦੇ ਵਿੱਚ ਅਸੀਂ ਨਾਮਦਾਨ ਲਿਆ ਸੀਗਾ ਜੀ। ਅਤੇ ਜਿਹੜਾ ਬਲੱਡ ਡੋਨੇਟ ਆ, ਅਸੀਂ 3 ਮਹੀਨੇ ਬਾਅਦ ਬਲੱਡ ਡੋਨੇਟ ਕਰਦੇ ਹਾਂ ਜੀ ਅਤੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਆਉਂਦੀ ਜਦੋਂ ਬਲੱਡ ਡੋਨੇਟ ਅਸੀਂ ਕਰਦੇ ਹਾਂ ਜੀ। ਅਤੇ ਉਹ ਸਤਿਗੁਰ ਦੀ ਇਸ ਟਾਈਮ ਪੂਰੀ ਉਹਦੀ ਰਹਿਮਤ ਹੈ ਜੀ, ਕੁੱਲ ਮਾਲਕ ਹੈ ਜੀ ਸਤਿਗੁਰ। ਸਿੱਖਿਆ ਦਿੱਤੀ ਹੈ ਜੀ, ਉਹ ਤਾਂ ਜਿਉਂ ਦੀ ਤਿਉਂ ਆ ਜੀ ਸਾਡੇ ਅੰਦਰ, ਉਸੇ ਤਰ੍ਹਾਂ ਹੀ ਹੈਗੇ ਜੀ। ਕੋਈ ਸਾਨੂੰ ਅਸੀਂ ਇਹੀ ਸਮਝਦੇ ਸਾਡੇ ਨਾਲ ਹੀ ਹੈ ਜੀ, ਸਾਡੇ ਸਤਿਗੁਰ, ਸਾਡੇ ਗੁਰੂ ਸਾਡੇ ਨਾਲ ਹੀ ਆ। ਸਾਨੂੰ ਇਹ ਲੱਗਦਾ ਨਹੀਂ ਵੀ ਕਿਤੇ ਜੀ ਮਤਲਬ ਇੱਥੇ ਆ ਜਾਂ ਉੱਥੇ, ਸਾਡੇ ਅੰਦਰ ਹੀ ਸਤਿਗੁਰ ਸਾਰਾ ਕੁਝ। ਸਾਨੂੰ ਜੋ ਸਿੱਖਿਆ ਦਿੱਤੀ ਆ ਉਹਦੇ ਤਹਿਤ ਅਸੀਂ ਸਾਧ ਸੰਗਤ ਦੀ ਸਾਰੀ ਉਵੇਂ ਜਿਹੀ ਚੱਲਦੀ ਹੈ, ਜਿਉਂ ਦੀ ਤਿਉਂ। ਜਿਹੜੀ 6-7 ਕਰੋੜ ਸਾਧ ਸੰਗਤ ਉਸੇ ਤਰ੍ਹਾਂ ਮਤਲਬ ਖੜ੍ਹੀ ਹੈ ਜੀ ਸਾਧ ਸੰਗਤ।
ਸਤਿਗੁਰ ਦੇ ਨਾਲ ਖੜ੍ਹੀ ਆ, Dera Sacha Sauda ਦੇ ਨਾਲ ਖੜ੍ਹੀ ਆ। ਉਸੇ ਤਰ੍ਹਾਂ ਮਾਨਵਤਾ ਭਲਾਈ ਦੇ ਕੰਮ ਸਾਧ ਸੰਗਤ ਕਰਦੀ ਹੈ ਜੀ। ਜਿਵੇਂ ਆਪਾਂ ਅੱਜ ਬਲੱਡ ਡੋਨੇਟ ਨਾਲੋਂ ਅੱਜ ਬਾਪੂ ਮੱਘਰ ਸਿੰਘ ਜੀ ਦਾ ਬਲੱਡ ਡੋਨੇਟ ਆ ਜੀ, ਉਸ ਤੋਂ ਬਾਅਦ ਸਰੀਰ ਦਾਨ ਲਾ ਲਓ, ਅੱਖਾਂ ਦਾਨ ਲਾ ਲਓ, ਜੋ ਵੀ ਪਿਤਾ ਜੀ ਨੇ ਸਾਨੂੰ ਸਿੱਖਿਆ ਦਿੱਤੀ ਆ ਹਜ਼ੂਰ ਮਹਾਰਾਜ ਨੇ, ਉਸੇ ਤਹਿਤ ਸਤਿਗੁਰ ਸਾਧ ਸੰਗਤ ਉਸੇ ਤਰ੍ਹਾਂ ਜੀ ਸਾਰਾ ਕੁਛ ਕਰਦੀ ਹੈ।
ਮੇਰੇ ਨਾਲ ਇੱਕ ਕਪਲ ਹੈ, ਨਵਾਂ ਵਿਆਹ ਹੈ ਜੋੜਾ, ਜਿਹੜਾ ਜੌਬ ਤਾਂ ਚੇਨਈ ਕਰਦਾ ਲੇਕਿਨ ਰਹਿਣ ਵਾਲੇ ਪੰਜਾਬ ਦੇ ਨੇ। ਸਰ, ਚੇਨਈ ਤੁਸੀਂ ਜੌਬ ਕਰਦੇ ਹੋ, ਅੱਜ ਇੱਥੇ ਕਿਵੇਂ ਆਉਣਾ ਹੋਇਆ?
ਸਰ, ਅਸੀਂ ਸਪੈਸ਼ਲ ਚੇਨਈ ਤੋਂ ਆਏ ਹਾਂ ਪਿਤਾ ਜੀ ਦੇ ਹੁਕਮ ਅਨੁਸਾਰ ਇੱਥੇ ਬਲੱਡ ਡੋਨੇਸ਼ਨ ਲਈ। ਕਪਲ ਹੈ ਜੀ। ਅਸੀਂ ਪਿਤਾ ਜੀ ਨੇ ਜਿਵੇਂ ਗਾਈਡ ਕੀਤਾ, ਕੋਈ ਵੀ ਤੁਸੀਂ ਭਲਾ ਕੰਮ ਕਰਦੇ ਹੋ, ਚਾਹੇ ਤੁਹਾਡਾ ਬਰਥਡੇ ਹੈ, ਚਾਹੇ ਡੇਰੇ ਦਾ ਕੋਈ ਵੀ ਓਕੇਜ਼ਨ ਹੈ, ਤਾਂ ਉਹ ਬਲੱਡ ਡੋਨੇਸ਼ਨ ਕਰਕੇ ਜਾਂ ਡੋਨੇਟ ਕੁਛ ਵੀ ਡੋਨੇਸ਼ਨਸ ਕਰਕੇ, ਪਰਮਾਰਥ ਕਰਕੇ ਅਸੀਂ ਬਣਾਈ ਹੋਈ।
ਮੈਡਮ, ਇੰਨੀ ਦੂਰੋਂ ਤੁਸੀਂ ਆਏ ਹੋ, ਖਾਸ ਕਰ ਯੂਥ ਨੂੰ ਕੀ ਕਹਿਣਾ ਚਾਹੋਗੇ? ਅੱਜ ਦੇ ਪੈਂਡੇਮਿਕ ਤਾਂ ਵੈਸੇ ਹੀ ਚੱਲ ਰਹੀ ਹੈ ਤੇ ਲੋਕ ਬਹੁਤ ਜ਼ਿਆਦਾ ਬਿਜ਼ੀ ਆਪਦੇ ਕੰਮਾਂ 'ਚ ਬਿਜ਼ੀ, ਘਰਾਂ 'ਚ ਵਿਹਲ ਨਹੀਂ ਮਿਲਦੀ ਉਹਨਾਂ ਨੂੰ। ਤੁਸੀਂ ਇੱਥੇ ਕਪਲ ਜਿਹੜਾ ਅੱਜ ਡੋਨੇਟ ਕਰ ਰਹੇ ਹੋ ਬਲੱਡ।
ਮੈਂ ਬਸ ਇੰਨਾ ਹੀ ਕਹਿਣਾ ਚਾਹਾਂਗੀ ਕਿ ਆਪਣਾ ਕੋਈ ਵੀ ਬਰਥਡੇ ਹੈ, ਐਨੀਵਰਸਰੀ ਹੈ, ਆਪਾਂ ਮਤਲਬ ਘਰਾਂ ਦੇ ਵਿੱਚ ਰਹਿ ਕੇ ਖਾਣਾ ਪੀਣਾ ਖਾਂਦੇ ਹਾਂ, ਕੇਕ ਵਗੈਰਾ ਕੱਟਦੇ ਹਾਂ। ਉਹੀ ਅਗਰ ਆਪਾਂ ਬਾਹਰ ਜਾ ਕੇ ਕੁਛ ਕਿ ਲੋਕਾਂ ਨਾਲ ਮਤਲਬ ਡੋਨੇਟ ਵਗੈਰਾ ਕਰਕੇ ਅਗਰ ਉਹਨੂੰ ਮਨਾਈਏ ਤਾਂ ਹੋਰਾਂ ਲੋਕਾਂ ਲਈ ਵੀ ਯਾਦਗਾਰ ਬਣੇਗਾ ਔਰ ਖੁਦ ਲਈ ਵੀ ਬਣੇਗਾ ਔਰ ਇਹਦੇ ਨਾਲ ਬਾਕੀ ਲੋਕਾਂ ਨੂੰ ਵੀ ਬਹੁਤ ਅੱਛੀ ਪ੍ਰੇਰਨਾ ਮਿਲੇਗੀ।
ਇੰਨੀ ਦੂਰੋਂ ਚੱਲ ਕੇ ਆਏ ਹੋ, ਲੋਕਾਂ ਨੂੰ ਕੀ ਸੰਦੇਸ਼ ਦੋਗੇ, ਖਾਸ ਕਰ ਯੰਗਸਟਰ ਨੂੰ ਕੀ ਸੰਦੇਸ਼ ਦੋਗੇ ਅੱਜ ਦੇ ਦਿਨ? ਡੇਰਾ ਸ਼ਰਧਾਲੂ ਤਾਂ ਖੂਨਦਾਨ ਕਰ ਹੀ ਰਹੇ, ਮਾਨਵਤਾ ਦੇ ਭਲਾਈ ਦੇ ਕਾਰਜ ਕਰ ਰਹੇ, ਲੋਕਾਂ ਨੂੰ ਤੁਸੀਂ ਕੀ ਸੰਦੇਸ਼ ਦੋਗੇ?
ਯੰਗਸਟਰਸ ਨੂੰ ਇਹ ਦੱਸਣਾ ਚਾਹੂੰਗਾ ਵੀ ਤੁਸੀਂ ਇੱਕ ਦੂਜੇ ਦੇ ਕੰਮ ਆਓ, ਬਲੱਡ ਡੋਨੇਟ ਕਰੋ, ਪਰਮਾਰਥ ਕਰੋ ਅਤੇ ਇੱਕ ਦੂਜੇ ਦੀ ਹੈਲਪ ਕਰੋ, ਇਨਸਾਨੀਅਤ ਦਾ ਸਾਥ ਨਿਭਾਓ।
ਤਾਂ ਇਹ ਸੀ ਡੇਰਾ ਸ਼ਰਧਾਲੂ, ਇਹਨਾਂ ਦਾ ਜਿਹੜਾ ਜਜ਼ਬਾ ਹੈ ਵਾਕਈ ਕਾਬਿਲੇ ਤਾਰੀਫ ਹੈ। ਸਾਡੇ ਨਾਲ ਜਿਹੜੇ ਇੱਥੇ ਬਲੱਡ ਇਕੱਤਰ ਕਰਦੇ ਆ, ਉਹ ਵੀ ਸਾਡੇ ਨਾਲ ਮੌਜੂਦ ਨੇ। ਵਿਨੋਦ ਜੀ, ਡੋਨਰ ਦੇ ਅੰਦਰ ਕਿੱਦਾਂ ਦਾ ਉਤਸ਼ਾਹ ਹੈ, ਕਿਉਂਕਿ ਅੱਜ ਦਾ ਦਿਨ ਬੇਹੱਦ ਖਾਸ ਹੈ?
ठीक है जी। जैसा Dera Sacha Sauda का आज का दिन नहीं, मैं जब भी देखूं ब्लड डोनेशन के प्रति Dera Sacha Sauda के जो श्रद्धालु हैं वो रात को चाहे आप 1 बजे 2 बजे जब मर्जी कॉल करो, हमें तैयार मिलते हैं कि जी अभी आए। हम तैयार नहीं होते उससे पहले डोनर पहुंच जाता है। और आज का दिन तो यहाँ के डोनरों के लिए स्पेशल है ही Dera Sacha Sauda के, क्योंकि आज के दिन गुरु जी वो गद्दी जो है सौंपी गई थी, तो आज के दिन में तो साध संगत का उत्साह देखते ही बन रहा है। और बाहर भी काफ़ी लाइनें लगी हुई हैं, लेकिन हम सोशल डिस्टेंस के साथ धीरे धीरे थोड़ा सा वन बाई वन करके थोड़ा सा गैप दे के उस हिसाब से ब्लीड कर रहे हैं, कोविड-19 को ध्यान में रखते हुए। बाकी साध संगत का जब मर्जी हमें सहयोग अच्छा मिल रहा है।
ਤਾਂ ਇਹ ਸੀ ਸਾਡੇ ਨਾਲ ਵਿਨੋਦ ਜੀ, ਜਿਹੜੇ ਪੂਰੇ ਬਲੱਡ ਬੈਂਕ ਦੇ ਇੰਚਾਰਜ ਨੇ ਤੇ ਪੂਰੀ ਡਿਊਟੀ ਇੱਥੇ ਸੰਭਾਲਦੇ ਆ। ਤੇ ਸਾਫ਼ ਤੌਰ ਤੇ ਇਹੀ ਨਿਕਲ ਕੇ ਆਇਆ ਕਿ ਜਿਹੜੀ ਡੇਰਾ ਸ਼ਰਧਾਲੂਆਂ ਦੇ ਵਿੱਚ ਉਤਸ਼ਾਹ ਹੈ ਉਹ ਕਾਬਿਲੇ ਤਾਰੀਫ ਹੈ, ਸ਼ਲਾਘਾਯੋਗ ਹੈ, ਕਿਉਂਕਿ 23 ਸਤੰਬਰ ਵਾਲੇ ਦਿਨ ਵੀ ਗੱਲ ਕਰੀਏ ਤਾਂ ਜਨਵਰੀ ਦੇ ਵਿੱਚ ਵੀ, ਅਗਸਤ ਦੇ ਵਿੱਚ, ਤਮਾਮ ਹਰ ਮਹੀਨੇ ਇੱਥੇ ਇਕੱਠ ਜਿਹੜਾ ਸ਼ਰਧਾਲੂਆਂ ਦਾ ਦਿਖਦਾ ਹੈ। ਕਾਰਨ ਇਹੀ ਹੈ ਕਿ ਇਹਨਾਂ ਦੇ ਪੂਜਨੀਕ ਗੁਰੂ ਸੰਤ ਡਾਕਟਰ Gurmeet Ram Rahim ਸਿੰਘ ਜੀ ਇੰਸਾਂ ਵੱਲੋਂ ਇਹਨਾਂ ਨੂੰ ਮੁੱਢਲੀ ਸਿੱਖਿਆ ਹੀ, ਗੁੜ੍ਹਤੀ ਹੀ ਇਹ ਦਿੱਤੀ ਗਈ ਹੈ। ਕੋਈ ਵੀ ਜੋ ਕੰਮ ਕਾਰਜ ਕਰਨਾ ਹੈ, ਸ਼ੁਭ ਦਿਨ ਦਾ ਆਗਾਜ਼ ਕਰਨਾ ਹੈ, ਉਹ ਮਾਨਵਤਾ ਦੇ ਕਾਰਜਾਂ ਦੇ ਰਾਹੀਂ ਕਰਨਾ ਹੈ। ਤੇ ਇਹੀ ਇਹਨਾਂ ਡੋਨਰ ਜਿਹੜੇ ਹੈ, ਕਹਿਣਾ ਉਹਨਾਂ ਦਾ ਕਿ ਅਸੀਂ ਜੋ ਵੀ ਕਾਰਜ ਕਰਦੇ ਹਾਂ, ਸਾਡੇ ਗੁਰੂ ਵੱਲੋਂ ਦਿੱਤੀ ਸਿੱਖਿਆ ਹੀ ਬਦੌਲਤ ਅੱਜ ਅਸੀਂ ਇਹ ਕਾਰਜ ਕਰ ਰਹੇ ਹਾਂ। ਹਾਲਾਂਕਿ ਪੰਜਾਬ ਤੋਂ, ਯੂਪੀ ਤੋਂ, ਝੱਜਰ ਤੋਂ, ਬਹੁਤ ਹਰਿਆਣਾ ਤੋਂ, ਦੂਰ ਦੂਰ ਤੱਕ ਸ਼ਰਧਾਲੂ ਆ ਰਹੇ ਨੇ।
देश विदेश की तमाम खबरों से जुड़े रहने के लिए सब्सक्राइब करें Sach Kahoon और bell icon press करके पाएं हर लेटेस्ट अपडेट सबसे पहले।